ਅਗਲਾ ਗੀਤ ਤੁਹਾਡੀ ਨਜ਼ਰ, ਘੋੜੀ ਨੁਕਰੀ ਜਨਾਨੀ ਫੁਕਰੀ। ਆਹ ਬਹੁਤ ਔਖੀਆਂ ਸਾਂਭਣੀਆਂ ਚੀਜ਼ਾਂ ਇਹ। ਤੁਹਾਡੀ ਨਜ਼ਰ ਇਹ ਗੀਤ ਕਰਨ ਲੱਗੇ ਆ, ਤਾੜੀ ਮਾਰ ਦਿਆ ਕਰੋ ਜੇ। ਹਾਂ, ਉਹ ਸਾਡਾ ਕੰਮ ਹੁੰਦਾ ਮੌਕੇ ਦੀ ਗੱਲ ਸੁਣਾ ਦੇਣੀ। ਹਾਂ, ਤੁਸੀਂ ਵੀ ਕਾਂਗਰਸ ਹੋ ਸਕਦਾ ਮੈਂ ਵੀ ਅਕਾਲੀ ਹੋਵਾਂ, ਐ ਨਹੀਂ ਗੱਲਾਂ। ਇਹ ਗੀਤ ਹੁੰਦੇ ਨੇ ਰੁੱਤ ਸਰਾਈਆਂ ਗੱਲਾਂ ਤਵੇ ਤਵੇ ਤੇ ਲਹਿ ਜਾਂਦੀਆਂ ਨੇ, ਉਹ ਲਾਹ ਲਈਦੀਆਂ, ਕੋਈ ਗੱਲ ਨਹੀਂ। ਜਦੋਂ ਹੁਣ ਦੂਜਾ ਆਊਗਾ ਕੰਮ ਉਦੋਂ ਦੇਖਾਂਗੇ। ਸੁਣਿਓ, ਬਹੁਤ ਪਿਆਰਾ ਗੀਤ ਆ ਤੁਹਾਡੀ ਨਜ਼ਰ, ਘੋੜੀ ਨੁਕਰੀ ਜਨਾਨੀ ਫੁਕਰੀ। ਆਓ ਜੀ। ਬਹੁਤ ਪਿਆਰਾ ਗੀਤ ਹੈ, ਘੋੜੀ ਨੁਕਰੀ ਤੇ ਜਨਾਨੀ ਫੁਕਰੀ। ਜਨਾਨੀ ਫੁਕਰੀ ਕੋਈ ਉਹਨੂੰ ਨਹੀਂ ਆਂਦੇ ਜੋ ਕੋਈ ਕਰੈਕਟਰ ਦੀ ਮਾੜੀ ਹੋਵੇ। ਨਾ ਨਾ ਨਾ, ਉਹ ਮੇਰੇ ਮਾਲਕ, ਨਹੀਂ ਨਹੀਂ। ਫੁਕਰਾ ਬੰਦਾ ਜਾਂ ਜਨਾਨੀ ਉਹੀ ਹੁੰਦੀ ਹੈ ਜਿਹੜੀ ਆਪਦੀ ਜੇਬ ਨਾ ਵੇਖੇ, ਆਪਦਾ ਆਸਾ ਪਾਸਾ ਨਾ ਵੇਖੇ, ਆਪਦੀ ਔਕਾਤ ਨਾ ਵੇਖੇ, ਉਹਨੂੰ ਅਸੀਂ ਫੁਕਰਾ ਬੰਦਾ ਜਾਂ ਬੁੜੀ ਕਹਿ ਦਿੰਦੇ ਆ। ਮੇਰਾ ਛੋਟਾ ਵੀਰ ਰਾਜਪਾਲ ਔਰ ਸਾਡੇ ਬਾਈ ਜੀ ਮਹਿਮਾ ਸਾਹਿਬ, ਉਹ ਵੀ ਇੱਥੇ ਆ ਗਏ ਨੇ। ਹਾਂ ਜਸਕਰਨ ਜੀ, ਹਾਂ ਤੁਸੀਂ ਦੇਖਿਆ ਹੋਣਾ ਵੀ ਜੇ ਚਾਰ ਮਣ ਦਾਣੇ ਵੱਧ ਝੜ ਗਏ ਦੇ ਪੇਕਿਆਂ ਨੂੰ ਦੋ ਲੱਖ, ਵੀਰੇ ਦੀ ਬੈਠਕ ਪਾਉਣ ਵਾਲੀ ਪਈ ਹੈ। ਆ ਜੇ ਲਵੇਰਾ ਹੋ ਗਿਆ ਚੱਲ ਪੇਕਿਆਂ ਨੂੰ, ਉਹਨੂੰ ਫੁਕਰੀ ਕਹਿ ਦਈਦਾ। ਕਿਉਂ? ਆਪਦੇ ਵਾਲੇ ਭਾਵੇਂ ਡੋਲੂ ਲੈ ਕੇ ਡੈਰੀ ਤੁਰੇ ਫਿਰਦੇ ਹੋਣ, ਉਹ ਉਹਨੂੰ ਇਹ ਨਹੀਂ ਫਰਕ ਫਰਕ ਪੈਂਦਾ। ਆਪਦੀਆਂ ਛੱਤਾਂ ਚੋਂ ਹੀ ਜਾਂਦੀਆਂ ਹੋਣ, ਪੇਕੇ ਖੁਸ਼ ਹੋਣੇ ਚਾਹੀਦੇ ਨੇ, ਉਹਨੂੰ ਅਸੀਂ ਫੁਕਰੀ ਜਨਾਨੀ ਕਹਿ ਦਿੰਦੇ ਆ। ਪਹਿਰਾਵਾ ਆ ਅੱਗ ਲੱਗਣਾ ਕਿੰਨਾ ਸੋਹਣਾ ਪਹਿਰਾਵਾ ਹੁੰਦਾ ਸੀ ਪਹਿਲਾਂ, ਸੂਟ ਕਮੀਜ਼ ਸਲਵਾਰ ਉੱਤੇ ਸਿਰ ਤੇ ਦੁਪੱਟਾ। ਤੇ ਆ ਹੁਣ ਇੱਕ ਨਵਾਂ ਹੀ ਕੰਮ ਜਿਹਾ ਆ ਗਿਆ ਆ ਖੁੱਲਾ ਜਿਹਾ। ਕਈ ਜਿਹੜੀਆਂ ਕੁੜੀਆਂ ਸੋਹਣੀਆਂ ਛੋਟੇ ਕੱਦ ਨੇ ਉਹਨਾਂ ਨੂੰ ਸੋਹਣਾ ਲੱਗਦਾ। ਆਹੋ, ਉਹ ਤੇਰੇ ਵੀ ਸੋਹਣਾ ਲੱਗਦਾ। ਹਾਂ, ਪਲਾਜੋ ਪਲਾਜੋ, ਹਾਂ ਓਹੋ ਹੋ, ਸ਼ਰਾਰਾ ਨਾਂ ਹੀ ਬੜੇ ਆ ਗਏ ਨੇ। ਤੇ ਕਈ ਮੇਰੇ ਵਰਗੀਆਂ ਲੂਤਰ ਜੀਆਂ ਪਾਈ ਫਿਰਦੀਆਂ ਨੇ, ਉਹਨਾਂ ਨੂੰ ਕੋਈ ਸੋਹਣਾ ਨਹੀਂ ਲੱਗਦਾ, ਉਹੀ ਪਾਈ ਫਿਰਦੀਆਂ ਨੇ। ਬਹੁਤ ਇੱਕ ਇੱਕ ਗੱਲ ਤੁਹਾਡੇ ਸੁਣਨ ਵਾਲੀ ਹੈ, ਸੁਣਿਓ, ਬਹੁਤ ਪਿਆਰਾ ਗੀਤ। ਹਾਂ, ਬਸ ਉਪਰਾ ਅਕਲ ਕਹਿੰਦੇ ਆਪ ਦੀ, ਹਰ ਬੰਦੇ ਨੂੰ ਵਡੇਰੀ ਸਦਾ ਜਾਪਦੀ। ਪੈਸਾ ਉਪਰਾ ਅਕਲ ਕਹਿੰਦੇ ਆਪ ਦੀ, ਹਰ ਬੰਦੇ ਨੂੰ ਵਡੇਰੀ ਸਦਾ ਜਾਪਦੀ। ਘਰ ਬੰਨਦੀ ਸਦਾ ਹੀ ਉਹ ਨਾਰੀ, ਘਰ ਬੰਨਦੀ ਸਦਾ ਹੀ ਉਹ ਨਾਰੀ, ਜੋ ਪੇਕਿਆਂ ਦੀ ਤਾਂਘ ਨਾ ਰੱਖੇ। ਘੋੜੀ ਨੁਕਰੀ ਜਨਾਨੀ ਫੁਕਰੀ ਹਰੇਕ ਬੰਦਾ ਸਾਂਭ ਨਾ ਸਕੇ। ਘੋੜੀ ਨੁਕਰੀ ਜਨਾਨੀ ਫੁਕਰੀ ਹਰੇਕ ਬੰਦਾ ਸਾਂਭ ਨਾ ਸਕੇ।
ਹਮ ਸੱਚ ਦੀ ਕੋਈ ਬਿਰਲਾ ਹੀ ਭਰਦਾ, ਮਿੱਠੇ ਚੌਲਾਂ ਨੂੰ ਕਿਦਾ ਨੀ ਚਿੱਤ ਕਰਦਾ। ਹਮ ਸੱਚ ਦੀ ਕੋਈ ਬਿਰਲਾ ਹੀ ਭਰਦਾ, ਮਿੱਠੇ ਚੌਲਾਂ ਨੂੰ ਕਿਦਾ ਨੀ ਚਿੱਤ ਕਰਦਾ। ਲਾਈ ਲੱਗ ਨਾਲ ਲੱਗ ਕਿੱਥੇ ਚੜ੍ਹਦੀਆਂ, ਲਾਈ ਲੱਗ ਨਾਲ ਲੱਗ ਕਿੱਥੇ ਚੜ੍ਹਦੀਆਂ, ਤੋੜਨੇ ਮੁਲਾਜ਼ੇਦਾਰੀਆਂ। ਬੰਦਾ ਨਹਾ ਕੇ ਕੁੰਦਨ ਬਣ ਜਾਂਦਾ ਵੀ ਹੁਣ ਬਦਨਾਮ ਨਾਰੀਆਂ। ਬੰਦਾ ਨਹਾ ਕੇ ਕੁੰਦਨ ਬਣ ਜਾਂਦਾ ਵੀ ਹੁਣ ਬਦਨਾਮ ਨਾਰੀਆਂ।
ਕਿੱਡੀ ਸੋਹਣੀ ਗੱਲ ਕਹੀ ਹੈ। ਕਹਿੰਦੇ ਲਾਈ ਲੱਗ ਨਾਲ ਲਾ ਕੇ ਕਦੇ ਚੜ੍ਹਦੀਆਂ ਤੋੜਨਾ ਮਲਾਜ਼ੇਦਾਰੀਆਂ, ਬੰਦਾ ਨਹਾ ਕੇ ਕੁੰਦਨ ਬਣ ਜਾਂਦਾ ਹੋਣ ਬਦਨਾਮ ਨਾਰੀਆਂ। ਬੰਦਾ ਜਿੱਡਾ ਮਰਜੀ ਲੰਡਾ ਲੁੱਚਾ ਹੋਵੇ ਸਰਦਾਰ ਜੀ, ਜੇ ਲਗਾਤਾਰ ਚਾਰ ਦਿਨ ਨਹਾ ਕੇ ਗੁਰੂ ਘਰ ਜਾ ਵੜੇ, ਅੱਧਾ ਪਿੰਡ ਉਹੀ ਹਾਮੀ ਭਰੀ ਜਾਂਦਾ, ਨਹੀਂ ਨਹੀਂ ਬੰਦਾ ਬਹੁਤ ਵਧੀਆ, ਉਹੀ ਪੀਤੀ ਖਾਧੀ ਚ ਡਾਕਟਰ ਸਾਹਿਬ ਕਿਤੇ ਕੰਮ ਗਲਤ ਹੋ ਗਿਆ, ਕੌੜਾ ਬੋਲਿਆ ਗਿਆ, ਸੱਚਾ ਹੈ ਨਾ ਤਾਂ ਬੋਲ ਗਿਆ। ਇਹ ਇਹੋ ਜਿਹੀਆਂ ਗੱਲਾਂ। ਤੇ ਔਰਤ ਜਿੱਡੀ ਮਰਜ਼ੀ ਸੱਚੀ ਸਵਿਤਰੀ ਹੋਵੇ, ਦੇਵੀ ਦਾ ਰੂਪ ਹੋਵੇ, ਜੇ ਕਿਸੇ ਬੰਦੇ ਕੋਲੇ ਖੜ ਕੇ ਦੁੱਖ ਦੱਸਦੀ ਹੋਵੇ, ਫਿਰ ਸਾਰੇ ਪਿੰਡ ਚੋਂ ਨਿਕੰਮਾ ਬੰਦਾ ਟੱਲੀ ਵਾਲਾ ਸਾਈਕਲ ਲੈ ਕੇ ਹਰੇਕ ਮੋੜ ਤੇ ਖੜ ਕੇ ਦੱਸਦਾ ਫਿਰਦਾ, ਅੱਜ ਮੈਂ ਜਮਾਂ ਹੀ ਜਮਾਂ ਹੀ ਜਮਾਂ ਹੀ ਉੱਤੇ ਹੀ ਜਾ ਵੜਿਆ ਗੱਲਾਂ ਕਰ ਦਿੰਦੇ। ਹਾਂ ਹਾਂ ਆਹ ਹਾਲ ਹੁੰਦਾ। ਤੇ ਜਿਹੜੀ ਗੱਲ ਮੈਂ ਹੁਣ ਕਹਿਣੀ ਹੈ, ਸਿਆਣੇ ਬੰਦੇ ਬੈਠੇ ਨੇ ਵਿੱਚ, ਸਾਡੇ ਗੱਭਰੂ ਬੈਠੇ ਨੇ, ਤੁਹਾਡੇ ਕੰਮ ਦੀ ਹੈ, ਸੁਣਿਓ। ਜਿਹੜੇ ਮੈਰਿਜ ਕਰਾਉਂਦੇ ਘਰੋਂ ਭੱਜ ਕੇ, ਹੁੰਦੇ ਖੱਜਲ ਖੁਆਰ ਉਹ ਰੱਜ ਕੇ। ਜਿਹੜੇ ਮੈਰਿਜ ਕਰਾਉਂਦੇ ਘਰੋਂ ਭੱਜ ਕੇ, ਹੁੰਦੇ ਖੱਜਲ ਖੁਆਰ ਉਹ ਰੱਜ ਕੇ। ਰਹਿੰਦਾ ਕੋੜਮੇ ਦੇ ਵਿੱਚ ਸਤਕਾਰ ਨਾ ਲੱਭੇ ਇੱਕ ਵਾਰ ਗਿਆ ਇਤਬਾਰ ਨਾ। ਰਹਿੰਦਾ ਕੋੜਮੇ ਦੇ ਵਿੱਚ ਸਤਕਾਰ ਨਾ ਲੱਭੇ ਇੱਕ ਵਾਰ ਗਿਆ ਇਤਬਾਰ ਨਾ। ਪੁੱਤ ਸਰਬਣ ਧੀ ਹੁੰਦੀ ਰਜਨੀ, ਪੁੱਤ ਸਰਬਣ ਧੀ ਹੁੰਦੀ ਰਜਨੀ, ਜੋ ਪੁੱਛੇ ਬਿਨਾਂ ਲਾਗ ਨਾ ਪੱਟੇ। ਘੋੜੀ ਨੁਕਰੀ ਜਨਾਨੀ ਫੁਕਰੀ ਹਰੇਕ ਬੰਦਾ ਸਾਂਭ ਨਾ ਸਕੇ। ਘੋੜੀ ਨੁਕਰੀ ਜਨਾਨੀ ਫੁਕਰੀ ਹਰੇਕ ਬੰਦਾ ਸਾਂਭ ਨਾ ਸਕੇ।
ਲਾਜ ਬਿਰਲੇ ਨਿਭਾਉਂਦੇ ਹਾਏ ਪੱਗਾਂ ਦੀ, ਹੁੰਦੀ ਸੌਆਂ ਨਾਲ ਸਾਂਝ ਚੋਰਾਂ ਠੱਗਾਂ ਦੇ। ਲਾਜ ਬਿਰਲੇ ਨਿਭਾਉਂਦੇ ਹਾਏ ਪੱਗਾਂ ਦੀ, ਹੁੰਦੀ ਸੌਆਂ ਨਾਲ ਸਾਂਝ ਚੋਰਾਂ ਠੱਗਾਂ ਦੀ। ਹੁੰਦੀ ਮਾੜੀ ਕਹਿੰਦੇ ਅੱਖ ਭਾਵੇਂ ਝੱਕਣੀ, ਹਰ ਬੰਦੇ ਨੂੰ ਨਹੀਂ ਆਉਂਦੀ।
ਪੈਲੀ ਮਾਪਣੀ। ਮਾੜੀ ਹੁੰਦੀ ਕਹਿੰਦੇ ਅੱਖ ਭੋਏ ਚੱਕਣੀ, ਹਰ ਬੰਦੇ ਨੂੰ ਨਹੀਂ ਆਉਂਦੀ ਪੈਲੀ ਮਾਪਣੀ। ਕਦ ਕੁੰਜੀ ਮਖਤਿਆਰੀ ਉਹ ਕਰਦਾ, ਕਦ ਕੁੰਜੀ ਮਖਤਿਆਰੀ ਉਹ ਕਰਦਾ, ਸਮਝੇ ਨਾ ਜ਼ਿੰਮੇਵਾਰੀਆਂ। ਬੰਦਾ ਨਾ ਕੇ ਕੁੰਦਨ ਬਣ ਜਾਂਦਾ ਵੀ ਹੁਣ ਬਦਨਾਮ ਨਾਰੀਆਂ, ਬੰਦਾ ਨਾ ਕੇ ਕੁੰਦਨ ਬਣ ਜਾਂਦਾ ਵੀ ਹੁਣ ਬਦਨਾਮ ਨਾਰੀਆਂ।
ਖੁੱਟ ਦਿਲ ਦਾ ਬੰਦਾ ਜੇ ਨਹੁੰ ਚੱਬਦਾ, ਖੁੱਟ ਦਿਲ ਦਾ, ਖੁੱਟ ਦਿਲ ਦਾ, ਖੁੱਟ ਦਿਲ ਦਾ ਬੰਦਾ ਜੇ ਨਹੁੰ ਚੱਬਦਾ, ਗੱਲ ਚੱਕਵੀਂ ਜੀ ਕਹਿ ਕੇ ਅੱਖ ਦੱਬਦਾ। ਖੁੱਟ ਦਿਲ ਦਾ ਬੰਦਾ ਜੇ ਨਹੁੰ ਚੱਬਦਾ, ਗੱਲ ਚੱਕਵੀਂ ਜੀ ਕਹਿ ਕੇ ਅੱਖ ਦੱਬਦਾ। ਹੁੰਦੇ ਇਹੋ ਜਿਹੇ ਬੰਦੇ ਵੀ ਵਫਾਦਾਰ ਨਾ, ਕੱਲ ਹੋਸ਼ੀ ਮੂੰਹੋਂ ਕੱਢੇ ਸਰਦਾਰ ਨਾ। ਹੁੰਦੇ ਇਹੋ ਜਿਹੇ ਬੰਦੇ ਵੀ ਵਫਾਦਾਰ ਨਾ, ਕੱਲ ਹੋਸ਼ੀ ਮੂੰਹੋਂ ਕੱਢੇ ਸਰਦਾਰ ਨਾ। ਜਿਹੜੇ ਬੰਦੇ 'ਚ ਨਾ ਹੋਵੇ ਸਹਿਣਸ਼ੀਲਤਾ, ਜਿਹੜੇ ਬੰਦੇ ਦਾ ਹੋਵੇ ਵੀ ਘੱਟ ਮਾਜਨਾ, ਉਹਦੇ ਨਾਲ ਸਾਂਝ ਨਾ ਰੱਖੇ। ਘੋੜੀ ਨੁਕਰੀ ਜਨਾਨੀ ਫੁਕਰੀ ਹਰੇਕ ਬੰਦਾ ਸਾਂਭ ਨਾ ਸਕੇ। ਘੋੜੀ ਨੁਕਰੀ ਜਨਾਨੀ ਫੁਕਰੀ ਹਰੇਕ ਬੰਦਾ ਸਾਂਭ ਨਾ ਸਕੇ।
ਰੋਗ ਹੋਵੇ ਤਾਂ ਕੋਠੇ ਤੇ ਚੜ ਪਿੱਟੀਏ, ਗੱਲ ਪੂਰੇ ਪੰਚਾਇਤ ਦੀ ਨਾ ਸਿੱਟੀਏ। ਰੋਗ ਹੋਵੇ ਤਾਂ ਕੋਠੇ ਤੇ ਚੜ ਪਿੱਟੀਏ, ਗੱਲ ਪੂਰੇ ਪੰਚਾਇਤ ਦੀ ਨਾ ਸਿੱਟੀਏ। ਮਾੜੀ ਹੁੰਦੀ ਕਹਿੰਦੇ, ਮਾੜੀ ਹੁੰਦੀ ਕਹਿੰਦੇ, ਮਾੜੀ ਨਿੰਦਿਆ ਕਿਸੇ ਦੀ ਹੁੰਦੀ ਕਰਨੀ, ਝੂਠ ਝੂਠ ਤੇ ਗਵਾਹੀ ਝੂਠੀ ਭਰਨੀ। ਬਿੰਦ ਸ਼ਾਹ ਤੇ ਸੱਥ ਵਿੱਚ ਖੜ ਕੇ, ਬਿੰਦ ਸ਼ਾਹ ਤੇ ਸੱਥ ਵਿੱਚ ਖੜ ਕੇ ਫੋਕੀਆਂ ਫੜਾਨੀ ਮਾਰੀਆਂ। ਬੰਦਾ ਨਾ ਕੇ ਕੁੰਦਨ ਬਣ ਜਾਂਦਾ ਵੀ ਹੁਣ ਬਦਨਾਮ ਨਾਰੀਆਂ, ਬੰਦਾ ਨਾ ਕੇ ਕੁੰਦਨ ਬਣ ਜਾਂਦਾ ਵੀ ਹੁਣ ਬਦਨਾਮ ਨਾਰੀਆਂ।
ਘੋੜੀ ਨੁਕਰੀ ਜਨਾਨੀ ਫੁਕਰੀ ਹਰੇਕ ਬੰਦਾ ਸਾਂਭ ਨਾ ਸਕੇ। ਘੋੜੀ ਨੁਕਰੀ ਜਨਾਨੀ ਫੁਕਰੀ ਹਰੇਕ ਬੰਦਾ ਸਾਂਭ ਨਾ ਸਕੇ। ਤਾੜੀ ਮਾਰ ਦਿਆ ਕਰੋ। ਹਾਂ, ਬੜੀ ਮਿਹਰਬਾਨੀ। ਮੈਂ ਬਹੁਤ ਸਤਿਕਾਰਯੋਗ ਮੇਰੇ ਕੰਗਰਾ ਸਾਹਿਬ ਬਹੁਤ।